ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਪਾਉਂਦਾ ਰਹਿੰਦਾ, ਕਦੇ ਮਟਰਾਂ ਤੇ, ਕਦੇ ਕਾਸੇ ਤੇ, ਕਦੇ ਕਾਸੇ ਤੇ। ਅੱਜ ਮੈਂ ਤੁਹਾਨੂੰ ਇੱਕ ਵੀਡੀਓ ਦੇ ਖਰਬੂਜੇ ਤੇ ਪਾ ਰਿਹਾ, ਜਿਵੇਂ ਮੈਂ ਖਰਬੂਜੇ ਤੇ ਪਹਿਲਾਂ ਵੀ ਪਾਈ ਹੈ। ਕੀ ਹੈ, ਖਰਬੂਜੇ ਤੇ ਬਹੁਤ ਜ਼ਿਆਦਾ ਅਟੈਕ, ਕਿਤੇ ਕਿਤੇ ਦੇਖੋ ਇਹ ਤੇਲੇ ਦਾ ਅਟੈਕ ਦਿਖਾਈ ਦੇ ਰਿਹਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ। ਦੇਖੋ ਆ ਬੇਲਾਂ ਵੀ ਬਿਲਕੁਲ ਖਤਮ ਹੀ ਕਰਤੀ। ਇੰਨਾ ਅਟੈਕ ਕਦੇ ਖਰਬੂਜੇ ਤੇ ਤੇਲੇ ਦਾ ਦੇਖਿਆ ਨਹੀਂ ਗਿਆ, ਬਹੁਤ ਜ਼ਿਆਦਾ ਅਟੈਕ ਆ। ਇਹ ਥੋੜ੍ਹੀ ਜਗ੍ਹਾ ਦੇ ਵਿੱਚ ਹੀ ਆਇਆ, ਅੱਗੇ ਦੇਖੋ ਬੇਲਾਂ ਠੀਕ ਨੇ। ਇਹ ਦੈੜੀਆਂ ਝੁੰਡ ਬਣਾ ਕੇ ਆਉਂਦਾ ਜਿੱਥੇ ਆਉਂਦਾ। ਇਸ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ ਤੇ ਬਾਕੀ ਹੋਰ ਇਹਦੇ ਉੱਤੇ ਕੀ ਬਿਮਾਰੀਆਂ ਹੁੰਦੀਆਂ ਨੇ, ਇਸ ਨੂੰ ਆਪਾਂ ਕਾਫੀ ਤਰੀਕਿਆਂ ਨਾਲ ਕੰਟਰੋਲ ਕਰ ਸਕਦੇ ਹਾਂ। ਇਸ ਨੂੰ ਕੰਟਰੋਲ ਕਰਨ ਦਾ ਤਰੀਕਾ ਸਭ ਤੋਂ ਵਧੀਆ ਅਮੀਡਾ ਕਲੋਰੋਪ੍ਰਾਈਡ 17.8%, ਜਿਹਨੂੰ ਅਮੀਡਾ ਦੇ ਨਾਂ ਤੇ, ਕੈਨਫੀਡੋਰ ਦੇ ਨਾਂ ਤੇ ਜਾਣਿਆ ਜਾਂਦਾ। ਤੇ ਬਾਕੀ ਕਾਫੀ ਤਰ੍ਹਾਂ ਦੇ ਅਟੈਕ ਆਉਂਦੇ ਨੇ। ਇੱਕ ਮੈਂ ਤੁਹਾਨੂੰ ਹੋਰ ਅਟੈਕ ਦਿਖਾ ਰਿਹਾ। ਇਹਦੇ ਬਾਰੇ ਥੋੜ੍ਹੇ ਜ਼ਿਮੀਂਦਾਰ ਘੱਟ ਜਾਣਦੇ ਹੋਣਗੇ। ਊਂ ਤਾਂ ਖਰਬੂਜੇ ਬਾਰੇ ਜਿਹੜੇ ਵੀਰ ਲਾਉਂਦੇ ਨੇ ਸਾਰੀ ਜਾਣਕਾਰੀ ਰੱਖਦੇ ਨੇ। ਉਹ ਅਟੈਕ ਕੀ ਆ? Leaf manner. Leaf manner ਦੀ ਦੇਖੋ ਕੀ ਹੁੰਦੀ ਹੈ ਨਿਸ਼ਾਨੀ। ਪੱਤਿਆਂ ਦੇ ਉੱਤੇ ਦੇਖੋ ਜੀ, ਆਹ ਜਿਹੜੀਆਂ ਲਖੀਰਾਂ ਜਿਹੀਆਂ ਨੇ, ਜਿਵੇਂ ਆਪਾਂ ਕਹਿ ਦਈਏ ਵੀ ਲਖੀਰਾਂ ਜਿਹੀਆਂ ਬਣ ਜਾਂਦੀਆਂ ਨੇ, ਇਸ ਨੂੰ ਲੀਫ ਮੈਨਰ ਕਿਹਾ ਜਾਂਦਾ। ਇਸ ਨੂੰ ਲੀਫ ਮੈਨਰ ਨੂੰ ਕਈ ਦਵਾਈਆਂ ਨਾਲ ਕੰਟਰੋਲ ਕੀਤਾ ਜਾਂਦਾ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਾਸ ਦੇ ਨਾਲ ਕੰਟਰੋਲ ਕਰਨਾ। ਇਸ ਨੂੰ ਆਪਾਂ ਲੀਫ ਮੈਨਰ ਨੂੰ ਬਾਈਪੈਂਥਰੀਨ 20 ml ਪਾ ਟੈਂਕੀ ਦੀ ਪਾ ਕੇ ਵੀ ਕੰਟਰੋਲ ਕਰ ਸਕਦੇ ਹਾਂ, ਜਾਂ ਫਿਰ ਆਪਾਂ ਥਾਇਓ ਪਲੱਸ ਲੈਮਡਾ ਆਉਂਦਾ, ਜਾਂ ਕਈ ਕੰਪਨੀਆਂ ਥਾਇਓ ਪਲੱਸ ਅਮੀਡਾ। ਨਾਲੇ ਤਾਂ ਉਹ ਜਿਹੜੀ ਇਹ 'ਤੇ ਫਲ ਮੱਖੀ ਆਉਂਦੀ ਆ ਉਸ ਨੂੰ ਵੀ ਕੰਟਰੋਲ ਕਰਦਾ। ਫਲ ਮੱਖੀ ਜਿਹਨੂੰ ਆਪਾਂ ਫਰੂਟ ਫਲਾਈ ਮੱਖੀ ਵੀ ਕਹਿ ਦਿੰਦੇ ਆ, ਇਹ ਕੀ ਕਰਦੀ ਆ, ਆਪਣੇ ਫਰੂਟ ਦੇ ਵਿੱਚ ਆਪਣੇ ਮੂੰਹ ਨਾਲ ਇੱਕ ਸੂਈ ਦੀ ਤਰ੍ਹਾਂ ਵਿੱਚ ਖੁਭੋ ਕੇ ਲੰਘ ਜਾਂਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਕਾਫੀ ਟਾਈਮ ਬਾਅਦ ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ। ਕਾਫੀ ਟਾਈਮ ਬਾਅਦ ਕੀ ਹੁੰਦਾ, ਇਹ ਆਪਣਾ ਫਰੂਟ ਜਦੋਂ ਤਿਆਰ ਹੋ ਜਾਂਦਾ ਤਾਂ ਇਹ ਕਾਣਾ ਹੋ ਜਾਂਦਾ। ਇਹ ਉਹੀ ਮੱਖੀ ਆ ਜਿਹੜੀ ਅਮਰੂਦਾਂ ਤੇ ਵੀ ਪਾਈ ਜਾਂਦੀ ਆ, ਜ਼ਿਆਦਾਤਰ ਅਮਰੂਦਾਂ ਦੇ ਉੱਤੇ ਆਉਂਦੀ ਆ। ਇਹਨੂੰ ਫਰੂਟ ਫਲਾਈ ਮੱਖੀ ਕਿਹਾ ਜਾਂਦਾ। ਇਹਨੂੰ ਫਰੂਟ ਫਲਾਈ ਟਰੈਪਾਂ ਨਾਲ ਵੀ ਕੰਟਰੋਲ ਕੀਤਾ ਜਾਂਦਾ, ਬਾਕੀ ਕਈ ਮਹਿੰਗੀਆਂ ਦਵਾਈਆਂ ਨਾਲ ਵੀ ਕੰਟਰੋਲ ਕੀਤਾ ਜਾਂਦਾ, ਜਿਵੇਂ ਟਰੇਸਰ ਹੋ ਗਈ ਜਾਂ ਡੈਲੀਗੇਟ ਹੋ ਗਈ, ਇਹਨਾਂ ਨਾਲ ਵੀ ਕੰਟਰੋਲ ਕੀਤਾ ਜਾਂਦਾ। ਇਹਨੂੰ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਨੇ ਕੰਟਰੋਲ ਕਰਨ ਦੇ। ਜਿਹੜਾ ਇਹ ਤੇਲੇ ਦਾ ਅਟੈਕ ਆ ਰਿਹਾ, ਇਸ ਨੂੰ ਇਹ ਦੈੜੀਆਂ ਦੇ ਵਿੱਚ ਆ ਕਿਤੇ ਕਿਤੇ, ਸਾਰੇ ਨਹੀਂ ਹੈਗਾ। ਜੇਕਰ ਕਿਸੇ ਵੀਰ ਦੇ ਹੈਗਾ ਤਾਂ ਇਸ ਦੇ ਉੱਤੇ ਅਮੀਡਾ ਕੈਨਫੀਡੋਰ 15 ml ਟੈਂਕੀ ਦੀ ਪਾ ਕੇ ਸਪਰੇਅ ਕਰਕੇ ਇਸ ਨੂੰ ਕੰਟਰੋਲ ਕੀਤਾ ਜਾ ਸਕਦਾ। ਬਾਕੀ ਫਰੂਟ ਫਟਣ ਤੋਂ ਤੁਹਾਨੂੰ ਪਤਾ ਹੀ ਹੈ, ਕੈਲਸ਼ੀਅਮ ਪਲੱਸ ਬੋਰਨ। ਬਾਕੀ ਕੀ ਹੈ, ਜਦੋਂ ਤੁਹਾਡਾ 1 ਫੁੱਟ ਦਾ ਲਗਭਗ ਬੂਟਾ ਹੋ ਗਿਆ ਤਾਂ ਇਸ ਨੂੰ ਥੋੜ੍ਹੀ ਖੁਰਾਕ ਦਿਓ। ਜੇ ਡਰਿੱਪ ਤੇ ਆ ਤਾਂ ਕੈਲਸ਼ੀਅਮ ਦੇ ਦਿਓ, ਨਹੀਂ ਫਿਰ ਖੇਲਾਂ ਦੇ ਵਿੱਚ ਜਦੋਂ ਪਾਣੀ ਲਾਉਣਾ ਤਾਂ ਕਦੇ ਵੀ ਇਕੱਲਾ ਪਾਣੀ ਨਾ ਲਾਓ, ਹਰ ਪਾਣੀ ਦੇ ਉੱਤੇ ਇਸ ਨੂੰ ਖੁਰਾਕ ਦੇਣੀ ਬਣਦੀ ਹੈ, ਤਾਂ ਕਿ ਆਪਾਂ ਬੂਟੇ ਤੋਂ ਚੰਗਾ ਝਾੜ ਲਿਆ ਜਾਵੇ ਤੇ ਬੂਟੇ ਨੂੰ ਤੰਦਰੁਸਤ ਰੱਖਿਆ ਜਾਵੇ। ਦੇਖੋ ਜੀ, ਇਹ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਬੋਬੀ ਖਰਬੂਜਾ, ਤੇ ਇਹ ਫਟਦਾ ਕਿਉਂ ਆ? ਦੇਖੋ ਜੀ, ਇਸ ਤਰ੍ਹਾਂ ਫਟ ਜਾਂਦਾ ਜੀ। ਇਹ ਫਟੇ ਹੋਏ ਨੇ ਜਿਹੜੇ, ਇਹਨਾਂ ਦੀ ਤੜਾਈ ਕਰਾ ਕੇ ਡੇਗ ਦੇਣੀ ਚਾਹੀਦੀ ਹੈ, ਕਿਉਂਕਿ ਬੇਲ ਦਾ ਅਸਰ ਲੈ ਰਹੇ ਨੇ। ਦੇਖੋ ਜੀ, ਇਹ ਕਿਉਂ ਫਟ ਰਹੇ ਨੇ? ਇਹ ਬੋਬੀ ਖਰਬੂਜਾ ਜੀ, ਦੇਖੋ ਇਹ ਫਟ ਰਿਹਾ। ਇਹ ਫਟੇ ਹੋਏ ਤੜਵਾ ਦੇਣੇ ਚਾਹੀਦੇ ਨੇ। ਥੋੜ੍ਹੇ ਇਸ ਕਰਕੇ ਵੀ ਫਟ ਰਹੇ ਨੇ ਜੀ, ਇਹ ਕਾਗਜ਼ ਦੇ ਥੱਲੇ ਲੱਗੇ ਹੋਏ ਨੇ। ਅਜੇ ਇਹਨਾਂ ਤੋਂ ਕਾਗਜ਼ ਨਹੀਂ ਉਤਾਰਿਆ ਗਿਆ ਕਿਉਂਕਿ ਇਹ ਗੇਤੇ ਨੇ। ਜਦੋਂ ਆਪਾਂ ਕਿਸੇ ਸਬਜ਼ੀ ਨੂੰ ਜਾਂ ਫਰੂਟ ਨੂੰ ਬਿਨਾਂ ਟਾਈਮ ਤੋਂ ਉਗਾਵਾਂਗੇ ਤਾਂ ਥੋੜ੍ਹਾ ਬਹੁਤਾ ਖਰਾਬ ਤਾਂ ਹੋਣਾ ਹੀ ਹੋਣਾ। ਪਰ ਇਹਦੇ ਵਿੱਚ ਮੇਨ ਪ੍ਰੋਬਲਮ ਕੀ ਹੈ, ਤਾਂ ਕਿ ਅੱਗੇ ਜਾ ਕੇ ਵੀ ਨਾ ਫਟੇ। ਦੇਖੋ, ਆ ਵੀ ਫਟ ਰਿਹਾ। ਇਸ ਤੇ ਆਪਾਂ ਕੀ ਸਪਰੇਅ ਕਰੀਏ? ਇਸ ਦੇ ਉੱਤੇ ਜੀ ਆਪਾਂ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰਨੀ ਹੈ। ਕੈਲਸ਼ੀਅਮ ਪਲੱਸ ਬੋਰਨ ਆਪਾਂ ਨੇ ਜੇਕਰ ਡਰਿਪ ਲੱਗਿਆ ਹੋਇਆ ਤਾਂ ਡਰਿਪ ਰਾਹੀਂ ਦੇਣਾ। 2 ਕਿਲੋ ਕੈਲਸ਼ੀਅਮ ਤੇ 250 ਗ੍ਰਾਮ ਬੋਰਨ ਪਰ ਏਕੜ ਦਾ ਆਪਾਂ ਇਸ ਨੂੰ ਜਿੱਦੇ ਪਾਣੀ ਲਾਉਣਾ ਤਾਂ ਨਾਲ ਦੇ ਸਕਦੇ ਹਾਂ। ਪਾਣੀ ਕੀ ਲਾਉਣਾ, ਡਰਿਪ ਰਾਹੀਂ ਆਪਾਂ ਜਿਵੇਂ ਪਹਿਲਾਂ ਪਾਣੀ ਚਲਾਉਣਾ, ਪਾਣੀ ਚਲਾਉਣ ਤੋਂ ਬਾਅਦ 10-15 ਮਿੰਟ ਇਹ ਵੈਂਚਰੀ ਨਾਲ ਇਸ ਨੂੰ ਦੇ ਦੇਣਾ ਚਾਹੀਦਾ। ਇਹਦੇ ਨਾਲ ਕੀ ਹੈ, ਖਰਬੂਜੇ ਦਾ ਸਾਈਜ਼ ਵੀ ਪਲੱਸ ਹੋਊਗਾ ਤੇ ਖਰਬੂਜੇ ਦੀ ਕੁਆਲਿਟੀ ਵੀ ਵਧੀਆ ਹੋਊਗੀ।
ਤੇ ਫਟਣੋਂ ਵੀ ਹਟੂਗਾ। ਬਾਕੀ ਆਪਾਂ ਇਕੱਲੇ ਕੈਲਸ਼ੀਅਮ ਤੇ ਬੋਰਨ ਨਹੀਂ, ਬਾਕੀ ਆਪਾਂ ਨੂੰ ਇਸ ਦੇ ਲਈ ਪੋਟਾਸ ਜੇਕਰ ਆਪਾਂ ਖੇਤਾਂ 'ਚ ਪਾਇਆ, ਪੂਰੀ ਸਹੀ ਮਾਤਰਾ 'ਚ ਪਾਇਆ, ਫੇਰ ਵੀ ਇੱਕ ਨਾ ਅੱਧੀ ਵਾਰੀ ਪੋਟਾਸ ਦਾ ਜਾਂ ਤਾਂ ਕੋਈ 13-045 ਦਾ ਜਾਂ ਤੁਸੀਂ ਮੰਨ ਲਓ ਵੀ 52-034 ਦਾ, 0-52-34 ਦਾ ਸਪਰੇਅ ਕਰੋ। ਉਹਦੇ ਨਾਲ ਕੀ ਹੈ, ਬੇਲ ਤੇ ਵੀ ਫੰਗਸ ਆਉਣ ਦੇ ਵੀ ਚਾਂਸ ਘੱਟ ਜਾਂਦੇ ਨੇ ਤੇ ਬਾਕੀ ਫਰੂਟ ਦਾ ਸਾਈਜ਼ ਵੀ ਵਧੀਆ ਹੋ ਜਾਂਦਾ, ਫਰੂਟ ਦੀ ਕੁਆਲਿਟੀ ਵੀ ਤੇ ਮਠਿਆਸ ਵੀ ਵਧੀਆ ਹੋ ਜਾਂਦੀ ਆ। ਜਿਹੜਾ ਬੋਬੀ ਖਰਬੂਜਾ ਗਾ, ਇਹਦੇ ਵਿੱਚ ਮਠਿਆਸ ਆ ਜਿਹੜੀ, ਮਠਿਆਸ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਿੱਠਾ ਬੋਬੀ ਖਰਬੂਜਾ। ਬੋਬੀ ਖਰਬੂਜੇ ਦੀਆਂ ਜਾਂ ਹੋਰ ਕਈ ਕਿਸਮਾਂ ਨੇ, ਜਿਵੇਂ ਮਰਦੁੱਲਾ ਹੋ ਗਿਆ ਜਾਂ ਹੋਰ ਹੋ ਗਿਆ, ਪਰ ਜਿਹੜਾ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਜ਼ਿਆਦਾ ਮਸ਼ਹੂਰ ਆ, ਉਹ ਬੋਬੀ ਆ। ਬੋਬੀ ਦਾ ਸਾਰਿਆਂ ਤੋਂ ਰੇਟ ਪਲੱਸ ਹੁੰਦਾ ਜੀ ਤੇ ਸਾਰਿਆਂ ਤੋਂ ਵਧੀਆ ਹੁੰਦਾ ਜੀ। ਇਸ ਨੂੰ ਬੜੇ ਚਾਵਾਂ ਨਾਲ ਖਾਇਆ ਜਾਂਦਾ ਜੀ। ਦੇਖੋ ਜੀ, ਹੁਣ ਇਹ ਬੇਲ ਤੇ ਤੁਹਾਨੂੰ ਇੱਕ ਬੇਲ ਤੇ ਦਿਖਾ ਰਿਹਾ ਮੈਂ। ਦੇਖੋ ਜੀ, 1, 2, 3, 4, 5, 6, 7, 7 ਇਸ ਟਾਈਮ ਇਹਦੇ ਉੱਤੇ ਲੱਗ ਰਹੇ ਨੇ ਜੀ। ਬਾਕੀ ਫਲ ਹੋਰ ਵੀ ਚੱਕ ਰਿਹਾ, ਹਜੇ ਤਾਂ ਇਸਨੇ ਬਹੁਤ ਫਲ ਚੱਕਣਾ। ਤੇ ਇੰਨਾ ਫਰੂਟ ਕਿਵੇਂ ਚੁਕਾਇਆ ਜਾਂਦਾ ਜੀ, ਕੀ ਕੀਤਾ ਜਾਂਦਾ, ਇਸ ਲਈ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਦੇਵਾਂਗਾ। ਇਸ ਦੇ ਜਿਹੜਾ ਇਸ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਤੁਸੀਂ ਇਸ ਦੇ ਉੱਤੇ ਇੱਕ ਤਾਂ ਤੇਲੇ ਨੂੰ ਕੰਟਰੋਲ ਕਰਨ ਵਾਸਤੇ ਇਮੀਡਾਕਲੋਰੋਪ੍ਰਾਈਡ ਜਾਂ ਥਾਇਓ ਮੈਕਸਿਮ 25% ਦਾ ਸਪਰੇਅ ਕਰੋ ਤੇ ਜਾਂ ਫਿਰ ਤੁਸੀਂ ਇਸ ਦੇ ਉੱਤੇ ਜਿਵੇਂ ਫਰੂਟ ਫਲਾਈ ਮੱਖੀ ਤੋਂ ਨੂੰ ਕੰਟਰੋਲ ਕਰਨ ਵਾਸਤੇ ਟ੍ਰੇਸਰ ਡੈਲੀਗੇਟ ਦਾ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਦੇ ਉੱਤੇ ਜਿਵੇਂ ਥਾਇਓ ਪਲੱਸ ਲੈਮਡਾ ਦਾ ਵੀ ਕਰ ਸਕਦੇ ਹੋ। ਇਹ ਚੀਜ਼ਾਂ ਦੇ ਸਪਰੇਅ ਕਰਕੇ ਆਪਾਂ ਫਰੂਟ ਫਲਾਈ ਮੱਖੀ ਨੂੰ ਕੰਟਰੋਲ ਕਰ ਸਕਦੇ ਹਾਂ। ਤੇ ਇਹਦੇ ਉੱਤੇ ਕੀ ਕੀ ਬਿਮਾਰੀਆਂ ਆਉਂਦੀਆਂ ਨੇ? ਇਸ ਦੇ ਉੱਤੇ ਸਭ ਤੋਂ ਜ਼ਿਆਦਾ ਡੌਨੀ ਦਾ ਅਸਰ ਹੁੰਦਾ ਜੀ। ਡੌਨੀ ਦਾ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ। ਡੌਨੀ ਨੂੰ ਕੰਟਰੋਲ ਕਰਨ ਵਾਸਤੇ ਤੁਸੀਂ ਐਕਰੋਬਿਟ ਪਲੱਸ ਪੋਲੀਰਾਮ ਦੀ ਸਪਰੇਅ ਕਰ ਸਕਦੇ ਹੋ। ਤੇ ਬਾਕੀ ਹੋਰ ਇਸ ਦੇ ਉੱਤੇ ਜਿਵੇਂ ਤੁਸੀਂ ਮੰਨੋ 13-045, 52-034 ਇਹਦੀ ਜਾਂ 19-19 ਇਸ ਦੀਆਂ ਸਪਰੇਹਾਂ ਆਪਣੀ ਫਸਲ ਦੇ ਮੁਤਾਬਕ ਕਰਦੇ ਰਹਿਣਾ ਚਾਹੀਦਾ। ਤੇ ਬਾਕੀ ਕੀ ਹੈ, ਜਦੋਂ ਤੁਹਾਡੀ ਫਸਲ 1 ਫੁੱਟ ਦੀ ਲਗਭਗ ਹੋ ਗਈ ਤਾਂ ਇਸ ਨੂੰ ਤੁਸੀਂ ਹੋਰ ਵੀ ਖੁਰਾਕ ਦੇ ਦਿਓ ਦੁਬਾਰਾ, DAP ਦੇ ਦਿਓ, ਥੋੜ੍ਹਾ ਪੋਟਾਸ ਦੇ ਦਿਓ, ਕੈਲਸ਼ੀਅਮ ਨਾਈਟ੍ਰੇਟ ਦੇ ਦਿਓ। ਇਹ ਚੀਜ਼ਾਂ ਦੇ ਕੇ ਆਪਾਂ ਆਪਣੀ ਫਸਲ ਦਾ ਝਾੜ ਦੇ ਨਾਲ ਨਾਲ ਤੇ ਸਾਈਜ਼ ਵੀ ਵਧਾ ਸਕਦੇ ਹਾਂ। ਜੇਕਰ ਸਾਈਜ਼ ਵਧੀਆ ਹੋਊਗਾ, ਫਿਰ ਝਾੜ ਵੀ ਵਧੀਆ ਹੋਊਗਾ ਤੇ ਮਾਰਕੀਟ ਦੇ ਵਿੱਚ ਮੁੱਲ ਵੀ ਚੰਗਾ ਮਿਲੂਗਾ।
ਇਸ ਤੇ ਹੋਰ ਬਿਮਾਰੀਆਂ ਦੀ ਗੱਲ ਕਰੀਏ, ਜਿਵੇਂ ਡੌਨੀ ਆਉਂਦੀ ਆ, ਲੇਟ ਬਲਾਈਟ ਆਉਂਦੀ ਆ, ਤੇ ਬਾਕੀ ਜੇ ਹੋਰ ਗੱਲ ਕਰੀਏ ਤਾਂ ਇਸ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਇਸ ਟਾਈਮ ਤਾਂ ਉਹ ਇਹ 'ਤੇ ਅਟੈਕ ਆਉਂਦਾ ਫਰੂਟ ਫਲਾਈ ਦਾ। ਫਰੂਟ ਫਲਾਈ ਦੇ ਅਟੈਕ ਨਾਲ ਆਪਾਂ ਨੂੰ ਫਰੂਟ ਬਹੁਤ ਚੰਗਾ ਲੱਗਦਾ, ਜਦੋਂ ਆਪਾਂ ਚੱਕਦੇ ਹਾਂ, ਉਸ ਨੂੰ ਤੋੜਦੇ ਹਾਂ ਤਾਂ ਉਹ ਕਾਣਾ ਨਿਕਲ ਜਾਂਦਾ ਤੇ ਉਸ ਦੇ ਨਾਲ ਬੇਲਾਂ ਦੇ ਵਿੱਚ ਸਾੜਾ ਪੈਂਦਾ, ਉਸ ਨੂੰ ਆਪਾਂ ਨੂੰ ਤੋੜ ਕੇ ਬਾਹਰੇ ਡੇਗਣਾ ਪੈਂਦਾ, ਲੇਬਰ ਦਾ ਖਰਚਾ ਵੀ ਪਲੱਸ ਹੋ ਜਾਂਦਾ। ਇਸ ਕਰਕੇ ਆਪਾਂ ਫਰੂਟ ਫਲਾਈ ਵਾਲੀ ਸਪਰੇਅ ਦਾ ਬੜੇ ਟਾਈਮ ਨਾਲ ਇਸ 'ਤੇ ਸਪਰੇਅ ਕੀਤਾ ਜਾਵੇ। ਤੁਸੀਂ ਇਹਦਾ ਪੂਰਾ ਸ਼ਡਿਊਲ ਲਿਖਣਾ ਪੈਂਦਾ ਜੀ, ਜਿਵੇਂ ਮਤਲਬ ਇਹ ਨਹੀਂ ਹੈਗਾ ਵੀ ਅੱਜ ਸਪਰੇਅ ਕਰਤੀ ਜਾਂ ਅੱਗੇ ਛੇਤੀ ਉਹ ਕਰਤੀ ਜਾਂ ਬਾਅਦ 'ਚ ਕਰਤੀ। ਤੁਸੀਂ ਇਹ ਦੇਖੋ ਵੀ ਕਿਹੜੀ ਦਵਾਈ ਕਿੰਨੇ ਦਿਨਾਂ ਲਈ ਕੰਟਰੋਲ ਕਰਦੀ ਆ, ਫਿਰ ਉਨੇ ਦਿਨ 'ਤੇ ਚਾਹੇ ਕੁਛ ਤੁਹਾਨੂੰ ਕੁਛ ਦਿਖਦਾ ਚਾਹੇ ਨਹੀਂ ਦਿਖਦਾ, ਤਾਂ ਤੁਸੀਂ ਦੁਬਾਰਾ ਰਿਪੀਟ ਸਪਰੇਅ ਕਰ ਦਿਓ। ਤੇ ਜਿਹੜੀ ਇਹ 'ਤੇ ਆ ਗਈ, ਡੌਨੀ 'ਤੇ ਆ ਗਈ, ਐਕਰੋਬਿਟ ਤੇ ਪੋਲੀਰਾਮ ਜਾਂ ਐਕਰੋਬਿਟ ਕੰਪਲੀਟ ਦੀ ਸਪਰੇਅ ਕਰੋ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ ਜੀ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਆਪਣੇ ਜ਼ਿਮੀਂਦਾਰ ਭਰਾਵਾਂ ਦੀ ਜਿਹੜੀ ਫਸਲ ਲਾਈ ਹੋਈ ਹੈ, ਇੰਨਾ ਖਰਚਾ ਕੀਤਾ ਹੋਇਆ, ਤਾਂ ਉਹ ਖਰਚਾ ਤਾਂ ਹੀ ਨਿਕਲੂਗਾ ਜੇਕਰ ਫਸਲ ਝਾੜ ਵਧੀਆ ਦੇਊਗੀ। ਰੇਟ ਦੇਖੋ ਆਪਣੇ ਹੱਥ 'ਚ ਨਹੀਂ, ਰੇਟ ਤਾਂ ਮਾਰਕੀਟ ਦੇ ਨੇ, ਵੱਧ ਵੀ ਆ ਸਕਦੇ ਨੇ, ਘੱਟ ਵੀ ਆ ਸਕਦੇ ਨੇ, ਪਰ ਫਸਲ ਦਾ ਝਾੜ ਲੈਣ ਦੇ ਨਾਲ ਆਪਾਂ ਘਾਟੇ ਤੋਂ ਬਚਿਆ ਜਾ ਸਕਦਾ। ਤੇ ਹੋਰ ਇਸ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਜ਼ਿਆਦਾ ਬਿਮਾਰੀ ਆਉਂਦੀ ਨਹੀਂ। ਤੇ ਬਾਕੀ ਜਿਵੇਂ ਕੋਈ ਫਰੂਟ ਦੀ ਗੱਲ ਕਰਦੇ ਨੇ ਵੀ ਇਹਦੇ ਉੱਤੇ ਕਿਹੜਾ ਫਰੂਟ ਵਾਲਾ ਛਿੜਕੀਏ ਜਾਂ ਹੋਰ, ਜ਼ਿਆਦਾ ਲੋੜ ਨਹੀਂ, ਕਿਉਂਕਿ ਮੇਰੇ ਕਹਿਣ ਦੇ ਮੁਤਾਬਕ ਤਾਂ ਇੱਕ ਬੇਲ ਜੇ ਚਾਰ ਫਰੂਟ ਵੀ ਦੇ ਜਾਂਦੀ ਆ, ਵਧੀਆ ਸਾਈਜ਼ ਦੇ ਫਰੂਟ ਹੋਣ ਤਾਂ ਬਹੁਤ ਨੇ। ਦੇਖੋ ਜੀ, ਇਹ ਬੇਲ ਨੇ ਲਗਭਗ 6-7 ਫਰੂਟ ਹਰ ਇੱਕ ਨੇ ਚੱਕ ਰੱਖੇ ਨੇ। ਤੇ ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ, ਤੁਹਾਡੇ ਸਾਹਮਣੇ ਆ। ਹੁਣ ਵਿੱਚ ਵਿੱਚ ਭਰਾਵਾਂ ਦੇ ਕਮੈਂਟ ਆਉਣਗੇ ਵੀ ਇਹ ਬੇਲਾਂ ਕਦੋਂ ਦੀਆਂ ਲੱਗੀਆਂ ਹੋਈਆਂ ਨੇ। ਇਹ 30/10 ਦੀਆਂ ਲੱਗੀਆਂ ਹੋਈਆਂ ਨੇ ਵੀਰੇ। 30/10 ਨੂੰ ਲਾ ਕੇ, ਸਿੱਧਾ ਬੀਜ ਲਾ ਕੇ ਲੋ ਟਰਨ ਕੀਤੀਆਂ ਗਈਆਂ ਸੀ। ਬਾਕੀ ਮਲਚਿੰਗ ਵਗੈਰਾ ਤਾਂ ਤੁਹਾਨੂੰ ਪਤਾ ਹੀ ਆ। ਦੇਖੋ ਜੀ, ਬੇਲਾਂ ਬੜੀਆਂ ਸੋਹਣੀਆਂ ਨੇ ਤੇ ਬਾਬੇ ਦੀ ਕਿਰਪਾ ਰਹੀ ਤਾਂ ਅੱਗੇ ਵੀ ਵਧੀਆ ਦੇਣਗੀਆਂ। ਅਸੀਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਬਣਾ ਕੇ ਪਾਉਂਦੇ ਰਹਿੰਦੇ ਹਾਂ ਤੇ ਅੱਗੇ ਵੀ ਤੁਹਾਨੂੰ ਅਸੀਂ ਇਸੇ ਤਰ੍ਹਾਂ ਵੀਡੀਓ ਬਣਾ ਕੇ ਪਾਉਂਦੇ ਰਹਾਂਗੇ ਵੀ ਇਸ ਦੇ ਉੱਤੇ ਕੀ ਬਿਮਾਰੀ ਆ ਰਹੀ ਹੈ। ਪਰ ਬਾਬੇ ਦੀ ਕਿਰਪਾ ਨਾਲ ਬਿਮਾਰੀ ਇਸ ਤੇ ਨਾ ਆਵੇ ਅਸੀਂ ਚਾਹੁੰਦੇ ਹਾਂ, ਪਰ ਫਿਰ ਵੀ ਜੇ ਕੋਈ ਛੋਟੀ ਮੋਟੀ ਬਿਮਾਰੀ ਆਉਂਦੀ ਆ, ਅਸੀਂ ਤੁਹਾਨੂੰ ਉਹਦੇ ਬਾਰੇ ਨਾਲ ਦੀ ਨਾਲ ਇਨਫੋਰਮੇਸ਼ਨ ਦੇਵਾਂਗੇ ਤਾਂ ਕਿ ਤੁਸੀਂ ਆਪਣੀ ਫਸਲ ਨੂੰ ਵਧੀਆ ਕਰ ਸਕੋ। ਕਈ ਵਾਰੀ ਕੀ ਹੁੰਦਾ, ਜਿਵੇਂ ਜ਼ਿਮੀਂਦਾਰ ਭਰਾਵਾਂ ਤੋਂ ਖਿਆਲ ਨਹੀਂ ਰੱਖਿਆ ਜਾਂਦਾ। ਜਿਵੇਂ ਹੁਣ ਮੰਨ ਲਓ ਵੀ ਇਹ ਤੇਲੇ ਦੀ ਗੱਲ ਕਰੀ ਆ, ਤਾਂ ਦੇਖੋ ਤੇਲਾ ਕਿੰਨਾ ਆਇਆ, ਪਰ ਆਇਆ ਇੱਕ ਦੈੜੀ ਦੇ ਵਿੱਚ ਹੀ ਆਇਆ। ਤੁਸੀਂ ਆਪਣੀ ਫਸਲ ਦਾ ਨਿਰੀਖਣ ਕਰੋ ਪਹਿਲਾਂ ਵੀ ਤੇਲਾ ਆਇਆ ਵੀ ਆ। ਸਾਡੇ ਕਹਿਣ ਤੇ ਨਾ ਤੁਸੀਂ ਨਾਲ ਦੀ ਨਾਲ ਢੋਲੀ ਚੱਕੋ।
ਤੇ ਫੇਰ ਜੇਕਰ ਤੁਹਾਨੂੰ ਲੱਗਦਾ ਕਿਤੇ ਤਾਂ ਤੁਸੀਂ ਇਹ ਸਪਰੇਅ ਕਰਕੇ ਆਪਣੀ ਫਸਲ ਨੂੰ ਬਚਾ ਸਕਦੇ ਹੋ। ਜਿਹੜੀ ਕਾਗਜ਼ ਦੀ ਗੱਲ ਆ ਗਈ, ਕਾਗਜ਼ ਇੱਕ ਦੋ ਦਿਨਾਂ 'ਚ ਇਸ ਨੂੰ ਚੱਕ ਦੇਣਾ, ਕਿਉਂਕਿ ਅਜੇ ਮੌਸਮ ਦਾ ਕੁਛ ਨਹੀਂ ਪਤਾ ਲੱਗ ਰਿਹਾ ਵੀ ਮੌਸਮ ਕਿਵੇਂ ਆ। ਦਿਨ ਦਾ ਟੈਂਪਰੇਚਰ ਹਾਈ ਹੋ ਜਾਂਦਾ, ਰਾਤ ਦਾ ਲੋ ਹੋ ਜਾਂਦਾ। ਜੇਕਰ ਫਸਲ ਨੂੰ ਮਤਲਬ ਕਾਗਜ਼ ਦੇ ਵਿੱਚ ਆਪਾਂ ਥੋੜ੍ਹੇ ਜ਼ਿਆਦਾ ਦਿਨ ਰੱਖਣਾ, ਜਿਵੇਂ ਅਸੀਂ ਨੇ ਰੱਖਿਆ, ਤਾਂ ਕੀ ਕੀਤਾ ਜਾਵੇ? ਤਾਂ ਕਾਗਜ਼ ਦੇ ਵਿੱਚ ਮੋਰੇ ਕਰੇ ਜਾਣ। ਦੇਖੋ ਜੀ, ਇਸ ਤਰ੍ਹਾਂ ਮੋਰੇ ਕਰੇ ਜਾਣ। ਇਹਨਾਂ ਨਾਲ ਕੀ ਆ ਨਾ, ਜਿਹੜੀਆਂ ਧੁੱਪ ਨਾਲ ਗੈਸਾਂ ਬਣਦੀਆਂ ਨੇ ਵਿੱਚ, ਉਹ ਬਾਹਰ ਨਿਕਲ ਜਾਂਦੀਆਂ ਨੇ। ਦੇਖੋ ਜੀ, ਚੰਗੀ ਤਰ੍ਹਾਂ ਢੱਕਿਆ ਨਾ ਜਾਵੇ, ਜਿਵੇਂ ਆਹ ਥੱਲੋਂ ਕਾਗਜ਼ ਚੱਕਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਮਤਲਬ ਆਪਾਂ ਕੀ ਆ, ਇਹ ਬੋਬੀ ਖਰਬੂਜੇ ਦੀਆਂ ਬੇਲਾਂ ਨੂੰ ਇਹ ਆਪਾਂ ਠੰਡ ਤੋਂ ਬਚਾ ਸਕਦੇ ਹਾਂ ਤੇ ਗਰਮੀ ਤੋਂ ਵੀ ਬਚਾ ਸਕਦੇ ਹਾਂ। ਗਰਮੀ ਤੋਂ ਕਿਵੇਂ? ਗਰਮੀ ਤੋਂ ਬਚਾਉਣ ਦਾ ਜਿਹੜਾ ਤੁਹਾਨੂੰ ਦੱਸਿਆ ਨੁਕਤਾ ਵੀ ਇਹਦੇ ਵਿੱਚ ਕਾਗਜ਼ ਦੇ ਵਿੱਚ ਸੁਰਾਖ ਕਰਕੇ ਆਪਾਂ ਗਰਮੀ ਤੋਂ ਵੀ ਬਚਾਉਣਾ, ਕਿਉਂਕਿ ਮੌਸਮ ਦਾ ਕੁਛ ਪਤਾ ਨਹੀਂ ਲੱਗ ਰਿਹਾ ਵੀ ਮੌਸਮ ਕਿੱਦਾਂ ਦਾ। ਨਹੀਂ, ਪਹਿਲਾਂ ਆਪਾਂ ਠੰਡ ਤੋਂ ਹੀ ਬਚਾਉਂਦੇ ਹੁੰਦੇ ਹਾਂ, ਗਰਮੀ ਤੋਂ ਨਹੀਂ ਬਚਾਉਂਦੇ ਹੁੰਦੇ। ਪਰ ਇਸ ਵਾਰ ਆਪਾਂ ਨੂੰ ਡਬਲ ਇਹਦੀ ਸੁਰੱਖਿਆ ਕਰਨੀ ਪੈ ਰਹੀ ਆ ਤੇ ਗਰਮੀ ਤੋਂ ਵੀ ਬਚਾਉਣਾ ਪੈ ਰਿਹਾ। ਗਰਮੀ ਤੋਂ ਕਿਵੇਂ? ਜੇਕਰ ਕਾਗਜ਼ ਨਹੀਂ ਦਿੰਦੇ ਤਾਂ ਠੰਡ ਮਾਰ ਦੂ, ਜੇਕਰ ਕਾਗਜ਼ ਦਿੰਦੇ ਆ ਤਾਂ ਫਿਰ ਦਿਨ ਦੀ ਜਿਹੜੀ ਗਰਮੀ ਆ ਉਹ ਗਰਮੀ ਮਾਰ ਦੂ। ਬਾਹਲੇ ਜਿਵੇਂ ਵਿੱਚ ਵਿੱਚ ਜ਼ਿਮੀਂਦਾਰਾਂ ਦੇ ਕਮੈਂਟ ਆਉਂਦੇ ਨੇ ਵੀ ਅਸੀਂ ਦਿਨੇ ਕਾਗਜ਼ ਲਾਹ ਦਿੰਦੇ ਆ। ਠੀਕ ਆ, ਦਿਨੇ ਲਾਹ ਦਿੰਦੇ ਨੇ, ਜੋ ਛੋਟੇ ਪੱਧਰ ਤੇ ਕੰਮ ਕਰਦੇ ਨੇ ਉਹ ਲਾਹ ਦਿੰਦੇ ਨੇ, ਜਿਨ੍ਹਾਂ ਦੇ 5-7 ਏਕੜ ਲੱਗੇ ਹੋਏ ਨੇ ਉਹ ਕਿਵੇਂ ਤਾਰਨਗੇ? ਉਹ ਨਹੀਂ ਇਹ ਕੁਛ ਕਰ ਸਕਦੇ। ਜਿਹੜੇ ਕਰ ਸਕਦੇ ਨੇ ਵਧੀਆ ਗੱਲ ਆ, ਮੈਂ ਮੰਨਦਾ ਵੀ ਕਾਗਜ਼ ਸਵੇਰੇ ਕਾਗਜ਼ ਤਾਰ ਦਿਓ, ਸ਼ਾਮ ਨੂੰ ਦੇ ਦਿਓ, ਸਹੀ ਗੱਲ ਆ ਚਲੋ, ਪਰ ਬਹੁਤ ਔਖਾ ਕੰਮ ਹੈਗਾ ਜੀ। ਇੰਨਾ ਕੁਛ ਕਹਿੰਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ ਤਾਂ ਤੁਸੀਂ ਮਾਫ ਕਰਨਾ। ਦੇਖੋ ਜੀ, ਮੈਂ ਬੇਲਾਂ ਦਿਖਾ ਰਿਹਾ ਤੁਹਾਨੂੰ। ਦੇਖੋ ਜੀ, ਇਹ ਬੇਲਾਂ ਕਾਗਜ਼ ਦੇ ਨਾਲ ਲੱਗਣ ਆਈਆਂ ਨੇ, ਬਸ ਇਹ ਤੋਂ ਕਾਗਜ਼ ਤਾਰ ਦੇਣਾ ਥੋੜ੍ਹੇ ਦਿਨਾਂ ਦੇ ਵਿੱਚ। ਤੇ ਜੇਕਰ ਕੁਛ ਗਲਤ ਬੋਲ ਗਿਆ ਤਾਂ ਆਪਣਾ ਸਮਝ ਕੇ ਮਾਫ ਕਰਨਾ। ਮੈਂ ਤੁਹਾਡਾ ਆਪਣਾ Onkar Singh, plant info channel ਤੋਂ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰਤਾ ਤਾਂ ਇਸ ਨੂੰ ਸ਼ੇਅਰ ਕਰ ਦਿਓ, ਨਹੀਂ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਹੋਰ ਵੀ ਵੀਡੀਓ ਆਉਣ ਜਿਹੜੀਆਂ ਉਹਨਾਂ ਬਾਰੇ ਜਾਣਕਾਰੀ ਮਿਲਦੀ ਰਹੇ ਤੇ ਹੋਰ ਵੀ ਕਿਸਾਨ ਵੀਰਾਂ ਦਾ ਫਾਇਦਾ ਹੁੰਦਾ ਰਹੇ। ਇੰਨਾ ਕੁਛ ਕਹਿੰਦਾ ਹੋਇਆ, ਧੰਨਵਾਦ ਜੀ।